ਕਿਰਪਾ ਮਹਾਂਪੁਰਸ਼ਾਂ ਦੀ।
ਲਓ ਜੀ,
ਭੱਜੂ ਜਾਂ ਜੱਪਾ ਲੱਗੂ ਗੱਲਾਂ। ਮੇਰੇ ਵੀਰ, ਉਨੱਤੀਵੇਂ ਖੇਡ ਮੇਲੇ ਦਾ ਜੋ ਉਦਘਾਟਨ ਕੀਤਾ ਜਾ ਰਿਹਾ।
ਲਓ ਜੀ, ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਸੇਵਾਦਾਰ ਪਹੁੰਚੇ ਹੋਏ ਹਨਾ ਅੱਜ, ਤੇ ਸਾਰੇ ਸੇਵਾਦਾਰ ਕਰੀ ਜਾਂਦੇ ਤਿਆਰੀਆਂ ਬਈ ਆਪੋ ਆਪਦੇ ਸਾਰਿਆਂ ਨੇ ਕੰਮ ਸਾਂਭੇ ਹੋਏ ਹੈਗੇ। ਗੁਰੂ ਮਹਾਰਾਜ ਵੀ ਪੂਰੇ ਖੁਸ਼ ਨੇ ਅੱਜ, ਕਿਰਪਾ ਮਾਲਕ ਦੀ ਹਨਾ। ਤੇ ਲਓ ਜੀ, ਲੰਗਰ ਦੇ ਵਿੱਚ ਸੇਵਾਦਾਰ ਵੀ ਪਹੁੰਚ ਗਏ ਹਨਾ, ਤੇ ਅੱਜ ਤੋਂ ਆਪਣਾ ਜਿਹੜਾ ਟੂਰਨਾਮੈਂਟ ਹੈਗਾ ਸਟਾਰਟ ਹੋ ਗਿਆ। ਅੱਜ ਤਰੀਕ ਹੈਗੀ ਸਤਾਰਾਂ ਤਰੀਕ। ਹਾਂਜੀ ਹਾਂਜੀ, ਜਮਾ ਜਮਾ ਸਾਰਾ ਠੀਕ ਆ, ਠੀਕ ਆ, ਸਾਰਾ ਕੁਝ ਤਿਆਰ ਆ।
ਬਣਾਤਾ, ਦਾਲਾਂ ਵੀ ਬਣਾਤਾ, ਚਾਹ ਵੀ ਬਣਾਤੀ, ਖਾਣਾ ਵੀ ਤਿਆਰ ਹੈ,
ਠੀਕ ਆ। ਤੜਕੇ ਤਾਂ ਕਿੰਨੇ ਵਜੇ ਪਹੁੰਚ ਗਿਆ ਸੀ ਡੇਰਾ ਸਾਹਿਬ ਤੂੰ?
ਪਹੁੰਚ ਗਏ ਸੱਤ ਵਜੇ ਇੱਥੇ।
ਠੀਕ ਆ ਬਈ, ਤਾਏ ਨੇ ਹੁਣ ਡੇਲੀ ਇੱਥੇ ਹੀ ਰਹਿਣਾ ਨਾ ਤੂੰ ਤਿੰਨ ਦਿਨ?
ਬੇਫਿਕਰ ਹੋਏ।
ਹਾਂ, ਬੇਫਿਕਰ ਵਾਲੀ ਗੱਲ ਹੀ ਆ ਬਈ ਤਾਏ ਦੇ ਹੁੰਦੇ ਹੋਏ। ਕਿਉਂ ਬਈ? ਇਹ ਬੋਲ ਨਹੀਂ ਸਕਦਾ, ਆ ਗੂੰਗਾ। ਲਓ ਜੀ, ਤੇ ਪਹੁੰਚ ਗਏ ਆਪਾਂ ਡੇਰਾ ਸਾਹਿਬ ਹਨਾ। ਠੀਕ ਹੈ ਜੀ, ਓਕੇ ਜੀ। ਤੇ ਪਹੁੰਚ ਗਏ ਆਪਾਂ ਡੇਰਾ ਸਾਹਿਬ। ਅੱਜ ਹੈਗਾ ਆਪਣੇ ਟੂਰਨਾਮੈਂਟ ਦੀ ਸਟਾਰਟਿੰਗ ਹਨਾ, ਅੱਜ ਹੈਗੀ ਤਰੀਕ ਸਤਾਰਾਂ, ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਤੇ ਗੁਰੂ ਮਹਾਰਾਜ ਦੀ ਕਿਰਪਾ ਕੀ। ਆਹ ਦੇਖੋ ਬਈ ਡੇਰਾ ਸਾਹਿਬ ਆਪਣਾ, ਤੇ ਸਾਰੀ ਸੰਗਤ ਆਈ ਜਾਂਦੀ ਜਿਹਨੇ ਲੋੜ ਅਨੁਸਾਰ ਲੰਗਰ ਛਕੀ ਜਾਂਦੀ ਹੈ ਨਾ। ਸੇਵਾਦਾਰ ਬੈਠੇ ਆ ਬਈ ਆਪਣਾ ਕੰਮ ਧੰਦਾ ਸਾਂਭ ਕੇ। ਤੇ ਇਧਰਲੇ ਪਾਸੇ ਬਈ ਲਾਤੀਆਂ ਫੋਟੋਆਂ ਜਿਹੜੀਆਂ ਆਪਾਂ ਪਿਛਲੇ ਵਲੋਗ 'ਚ ਤੁਹਾਨੂੰ ਦਿਖਾਈਆਂ ਸੀ ਹਨਾ, ਇੱਥੇ ਥੱਲੇ ਰੱਖਤੀਆਂ ਸੀਗੀਆਂ। ਆਹ ਦੇਖੋ ਦੋ ਹਜ਼ਾਰ ਅੱਠ ਦੀ ਆਹ ਫੋਟੋ ਜਮਾ ਪਹਿਲੀ। ਉਦੋਂ ਬਾਅਦ 'ਚ ਜਿਵੇਂ ਜਿਵੇਂ ਹਰ ਸਾਲ ਆਪਣੇ ਟੂਰਨਾਮੈਂਟ ਹੁੰਦਾ ਹਨਾ, ਤੇ ਸਤਾਰਾਂ ਅਠਾਰਾਂ ਤਰੀਕ, ਤਰੀਕ ਵੀ ਇੱਕੋ ਹੀ ਆ। ਤੇ ਆਹ ਦੇਖੋ ਦੋ ਹਜ਼ਾਰ ਅੱਠ ਤੋਂ ਲੈ ਕੇ ਫੋਟੋਆਂ ਆਈਆਂ, ਉਦੋਂ ਬਾਅਦ ਚੋਂ ਉਦੋਂ ਪਹਿਲਾਂ ਦੀਆਂ ਕਹਿੰਦੇ ਬਲੈਕ ਐਂਡ ਵਾਈਟ ਆ ਹਨਾ, ਤੇ ਉਦੋਂ ਦੋ ਹਜ਼ਾਰ ਅੱਠ ਦੇ ਵਿੱਚ ਕਲਰਫੁੱਲ ਫੋਟੋਆਂ ਕਢਾ ਰੱਖੀਆਂ ਗਈਆਂ। ਆਹ ਦੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਜਿਹੜੇ ਐਤਕੀ ਵਾਲੀਆਂ ਫੋਟੋਆਂ ਗਈਆਂ ਉਹ ਦੋ ਹਜੇ ਲਾਉਣ ਕਣੀਆਂ ਰਹਿੰਦੀਆਂ ਗੀਆਂ, ਤੇ ਲਾ ਦੇਣਗੇ ਸੇਵਾਦਾਰ ਹਨਾ। ਤੇ ਐਵੇਂ ਬਾਈ ਬਾਬਿਆਂ ਦੀ ਫੁੱਲ ਕਿਰਪਾ ਹੈ, ਚੜ੍ਹਦੀ ਕਲਾ 'ਚ ਰੱਖਦਾ ਮਾਲਕ ਨਾ ਸਭ ਨੂੰ, ਤੇ ਵਿਸ਼ਵਾਸ ਬਣਾ ਕੇ ਰੱਖਿਆ ਕਰੋ ਗੁਰੂ ਮਹਾਰਾਜ ਦੇ ਨਾਲ। ਤੇ ਸੇਵਾਦਾਰ ਵੀ ਪਹੁੰਚੇ ਹੋਏ ਆ, ਤੇ ਬਸ ਥੋੜ੍ਹੇ ਟਾਈਮ ਬਾਅਦ ਉਦਘਾਟਨ ਕਰ ਦੇਣਗੇ ਹਨਾ। ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਫਿਰ ਆਪਾਂ ਬਾਬਾ ਜੀ ਹੋਰਾਂ ਨਾਲ ਤੇ ਕਲੱਬ ਦੇ ਮੈਂਬਰਾਂ ਨਾਲ ਤੇ ਟੂਰਨਾਮੈਂਟ ਗਰਾਊਂਡ 'ਚ ਜਾਵਾਂਗੇ ਹਨਾ, ਫਿਰ ਉੱਥੇ ਉਦਘਾਟਨ ਕਰ ਦੇਣਗੇ ਕਲੱਬ ਦੇ ਮੈਂਬਰ ਤੇ ਗੁਰੂ ਮਹਾਰਾਜ। ਗੁਰੂ ਮਹਾਰਾਜ ਜੀ ਦੀ ਕਿਰਪਾ ਹੈ। ਲਓ ਜੀ, ਵਿੱਕੀ ਬਾਬਾ ਜੀ ਵੀ ਪਹੁੰਚ ਗਏ ਨੇ, ਕਿਰਪਾ ਬਾਬਿਆਂ ਦੀ। ਤੇ ਸਾਰੇ ਮੱਥਾ ਟੇਕੀ ਜਾਂਦੇ ਬਾਬਿਆਂ ਨੂੰ, ਆਪਾਂ ਵੀ ਟੇਕਦੇ ਆ ਨਾ ਮੱਥਾ। ਤੇ ਟੂਰਨਾਮੈਂਟ ਤੇ ਪਹੁੰਚ ਗਏ ਵਿਕਰਮ ਦਾਸ ਬਾਬਾ ਜੀ।
ਲੋ ਜੀ, ਗੁਰੂ ਜੀ ਤੇ ਸਾਰੀ ਸੰਗਤ ਹਨਾ, ਤੇ ਗੁਰੂ ਮਹਾਰਾਜ ਦੀ ਅੱਗੇ ਆਗਿਆ ਲੈਣ ਆਈ ਹੈ ਨਾ, ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਰੱਖ ਕੇ ਤੇ ਆਪਣਾ ਜਿਹੜਾ ਟੂਰਨਾਮੈਂਟ ਦੀ ਸ਼ੁਰੂਆਤ ਕਰਨਗੇ। ਜੈ ਹੋ। ਸਾਰੀ ਸੰਗਤ ਪਹੁੰਚ ਗਈ ਬਈ, ਅਰਦਾਸ ਬੇਨਤੀ ਕਰਨੀ ਗੁਰੂ ਮਹਾਰਾਜ ਜੀ। ਲੋ ਜੀ, ਤੇ ਸਾਰੀ ਸੰਗਤ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਤੇ ਅਰਦਾਸ ਬੇਨਤੀ ਕਰਕੇ ਤੇ ਗੁਰੂ ਦਾ ਜਿਹੜਾ ਭੋਗ ਸੀ ਉਹ ਛਕ ਕੇ ਬਸ ਉਦਘਾਟਨ ਲਈ ਸਾਰੀ ਸੰਗਤ ਕਲੱਬ ਦੇ ਆਪਣੇ ਗੁਰੂ ਜੀ ਸਾਰੇ ਜੀ ਗਰਾਊਂਡ ਦੇ ਵਿੱਚ ਜਾਣਗੇ ਹਨਾ। ਲਓ ਜੀ, ਆਪਣੇ ਗੁਰੂ ਜੀ ਤੇ ਸਾਰੀ ਨਵੀਂ ਪੁਰਾਣੀ ਪੰਚਾਇਤ ਤੇ ਕਲੱਬ ਦੇ ਮੈਂਬਰ ਹਨਾ, ਤੇ ਬਾਕੀ ਜਿਹੜੀ ਸਾਰੀ ਸੰਗਤ ਤੇ ਸੇਵਾਦਾਰ ਹਨਾ, ਤੇ ਬਾਬਾ ਜੀ ਜਾਂਦੇ ਹੈਗੇ ਸਾਰੇ ਸੰਗਤ ਤੇ ਬਾਬਾ ਜੀ ਟੂਰਨਾਮੈਂਟ ਤੇ ਜਾਂਦੇ ਹਨਾ ਉਦਘਾਟਨ ਕਰਨ ਸਾਰੇ ਸੇਵਾਦਾਰ ਤੇ ਬਾਬਾ ਜੀ ਆਪਣੇ ਗੁਰੂ ਜੀ। ਤੇ ਹੁਣ ਚੱਲਦੇ ਆਪਾਂ ਗਰਾਊਂਡ ਦੇ ਵਿੱਚ ਹਨਾ।
ਕਿਰਪਾ ਮਹਾਂਪੁਰਸ਼ਾਂ ਦੀ।
ਲਓ ਜੀ, ਗੁਰੂ ਮਹਾਰਾਜ ਜੀ ਪਹੁੰਚ ਗਏ ਨੇ ਸਾਰੀ ਸੰਗਤ ਦੇ ਨਾਲ
ਔਰ ਸਾਡੇ ਜੋ ਪ੍ਰਬੰਧਕ ਵੀਰ ਨੇ ਸੰਤ ਬਾਬਾ
ਗਰਾਊਂਡ ਦੇ ਵਿੱਚ।
ਵਿਵੇਕਾਨੰਦ ਜੀ ਮਹਾਂਪੁਰਸ਼ਾਂ ਦੀ ਕਿਰਪਾ, ਸੰਤ ਬਾਬਾ ਸੁਦਾਮਾਨੰਦ ਜੀ ਮੇਰੇ ਵੀਰੋ, ਔਰ ਸਾਡੀ ਪ੍ਰਬੰਧਕੀ ਕਮੇਟੀ ਹੈ ਜੋ ਸਪੋਰਟ ਕਰਕੇ ਅੱਜ ਦੇ ਇਸ ਖੇਡ ਮੇਲੇ ਲਈ ਗਰਾਊਂਡ ਦੇ ਵੱਲ ਲੈ ਕੇ ਆ ਰਹੇ ਹੈ।
ਲੌਸਮੈਂਟ ਤੁਸੀਂ ਸੁਣੀ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਔਰ ਦੋਨੋਂ ਟੀਮਾਂ ਜਿਹੜੀਆਂ ਉਹ ਲਾਈਨ ਅਪ ਹੈ। ਜੀ ਜੋਧਪੁਰ ਹਰ ਸਾਲ ਮੇਰੇ ਵੀਰੋ ਮਹਾਂਪੁਰਸ਼ੀ ਪੁੱਜਦੇ ਨੇ ਔਰ ਬਹੁਤ ਵੱਡਾ ਧੰਨਵਾਦ।
ਲਓ ਜੀ, ਪਹੁੰਚ ਗਏ ਗਰਾਊਂਡ ਦੇ ਵਿੱਚ ਬਾਬਾ ਜੀ ਸੰਤ ਬਾਬਾ ਸੁਦਾਮਾਨੰਦ ਜੀ, ਸੰਤ ਬਾਬਾ ਵਿਕਰਮ ਦਾਸ ਜੀ
ਨਾਲ ਸਾਡੇ ਬਾਬਾ ਬਚਿੱਤਰ ਸਿੰਘ ਜੀ ਹੈੱਡ ਗ੍ਰੰਥੀ ਗੁਰੂ ਘਰ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਨਾਲ ਸਾਡੇ ਸਰਪੰਚ ਭਗਵਾਨ ਸਿੰਘ ਜੀ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ।
ਉਦਘਾਟਨ ਕਰਨ ਲਈ ਪਹੁੰਚ ਗਏ ਬਾਬਾ ਜੀ
ਹੋਰ ਵੀ ਮਾਨਯੋਗ ਸ਼ਖਸੀਅਤਾਂ ਇਹਦੇ ਇਸ ਖੇਡ ਮੇਲੇ ਨੂੰ ਮੇਰੇ ਵੀਰੋ ਮੇਰੇ ਵੀਰੋ ਪੁੱਜੀਆਂ। ਬਹੁਤ ਵੱਡਾ ਧੰਨਵਾਦ, ਬਹੁਤ ਸਤਿਕਾਰ ਸੰਤ ਬਾਬਾ ਸੁਦਾਮਾ ਨੰਦ ਜੀ, ਸੰਤ ਬਾਬਾ ਵਿਕਰਮਨਾਥ ਜੀ ਜੋਧਪੁਰ ਵਾਲਿਆਂ ਦੀ ਮੇਰੇ ਵੀਰੋ, ਔਰ ਇਹ ਕਿਰਪਾ ਅੱਜ ਦੇ ਵੱਡੇ ਖੇਡ ਮੇਲੇ ਦੇ ਉੱਪਰ ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ ਮੇਰੇ ਵੀਰੋ।
ਸੰਤ।
ਉਨੱਤੀਵੇਂ ਖੇਡ ਮੇਲੇ ਦਾ ਜੋ ਉਦਘਾਟਨ ਕੀਤਾ ਜਾ ਰਿਹਾ ਹੈ ਜੀ। ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੁਖ ਚੋਂ ਬਾਹਰ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ।
ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਮੇਰੇ ਵੀਰੋ, ਕਿਰਪਾ ਉਹਨਾਂ ਮਹਾਂਪੁਰਸ਼ਾਂ ਦੀ। ਔਰ ਇਹ ਉਨੱਤੀਵੇਂ ਸ਼ਾਨਦਾਰ ਖੇਡ ਮੇਲੇ ਦਾ ਜੋ ਉਦਘਾਟਨ ਕੀਤਾ ਜਾ ਰਿਹਾ ਹੈ, ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮੇਰੇ ਵੀਰੋ ਪਿਆਰ। ਔਰ ਸਾਡੇ ਬਾਬਾ ਬਚਿੱਤਰ ਸਿੰਘ ਜੀ ਹੈੱਡ ਗ੍ਰੰਥੀ ਗੁਰੂ ਘਰ ਝੋੜਰੋਹੀ, ਸੰਤ ਬਾਬਾ ਬਿਕਰਮਦਾਸ ਜੀ ਜੋਧਪੁਰ ਵਾਲੇ ਮਹਾਂਪੁਰਸ਼ਾਂ ਦੀ ਉਹ ਵੀ ਕਿਰਪਾ ਹਰ ਸਾਲ ਮੇਰੇ ਵੀਰੋ ਖੇਡ ਮੇਲੇ ਦੇ ਉੱਪਰ ਪੁੱਜਦੇ ਆ। ਸੰਤ ਬਾਬਾ ਸੁਦਾਮਾਨੰਦ ਜੀ, ਬਹੁਤ ਵੱਡੀ ਕਿਰਪਾ ਉਹਨਾਂ ਦੀ। ਔਰ ਉਨੱਤੀਵੇਂ ਜਿਹੜਾ ਅੱਜ ਦੇ ਇਸ ਖੇਡ ਮੇਲੇ ਦਾ ਜੋ ਉਦਘਾਟਨ ਕੀਤਾ ਜਾ ਰਿਹਾ, ਬਹੁਤ ਸਤਿਕਾਰ। ਪੰਤਾਲੀ ਕਿਲੋ ਭਾਰ ਵਰਗ ਦੀਆਂ ਇਹ ਦੋਨੋਂ ਟੀਮਾਂ ਜਿਹੜੀਆਂ ਆ ਗਈਆਂ, ਜਿਹੜਾ ਇਹ ਸ਼ੋਅ ਮੈਚ ਖੇਡਿਆ ਜਾਵੇਗਾ, ਪੰਤਾਲੀ ਕਿਲੋ ਭਾਰ ਵਰਗ ਦੀਆਂ ਦੋਨੋਂ ਟੀਮਾਂ ਜਿਹੜੀਆਂ ਉਹ ਲਾਈਨ ਅਪ ਨੇ। ਉਸ ਤੋਂ ਬਾਅਦ ਤੇ ਡੇਰਾ ਥਾਜ ਥਾਜ ਹਰਿਆਣਾ ਤੇ ਰਾਮਾ ਪੀਰ ਬਾਬਾ ਅਲੀ ਕਾ ਤੇ ਝੋੜ ਰੋਹੀ ਬੀ, ਥਾਜ ਹਰਿਆਣਾ ਬੀ ਤੇ ਭਾਂਡਲਾ ਪ੍ਰੇਮ ਸ਼ਾਹ ਵਾਲੀ ਤੇ ਮੋੜੀ ਵਾਲਾ।
ਚਲੋ ਜੀ, ਛੋਟੇ ਛੋਟੇ ਜਿਹੜੇ ਬੱਚੇ ਆ ਹਨਾ, ਸ਼ੋਅ ਮੈਚ ਵਾਲੇ ਬੱਚੇ ਤੇ ਬਾਬਿਆਂ ਦਾ ਆਸ਼ੀਰਵਾਦ ਲੈਂਦੇ ਹੋਏ।
ਔਰ ਮਹਾਂਪੁਰਸ਼ੀ ਨਾਲ ਖਿਡਾਰੀ ਨੂੰ ਆਸ਼ੀਰਵਾਦ ਦੇਣ ਦੇ ਲਈ ਆ ਰਹੇ ਹੈ। ਬਹੁਤ ਵੱਡਾ ਧੰਨਵਾਦ, ਬਹੁਤ ਸਤਿਕਾਰ ਸੰਤ ਬਾਬਾ ਸੁਦਾਮਾਨੰਦ ਜੀ, ਸੰਤ ਬਾਬਾ ਵਿਕਰਮਦਾਸ ਜੀ, ਬਾਬਾ ਬਚਿੱਤਰ ਸਿੰਘ ਜੀ ਤੇ ਨਾਲ ਭਗਵਾਨ ਸਿੰਘ ਜੀ ਸਾਡੇ ਜੋ ਸਰਪੰਚ ਨੇ ਇਸ ਨਗਰ ਦੇ, ਹੋਰ ਵੀ ਬੜੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਇਹਨਾਂ ਖਿਡਾਰੀਆਂ ਦੇ ਨਾਲ ਜੋ ਜਾਣ ਪਹਿਚਾਣ ਕਰ ਰਹੇ ਹੈ। ਨਛੱਤਰ ਸਿੰਘ ਜੀ ਸਰਪੰਚ ਸਾਹਿਬ, ਔਰ ਜੋ ਹਰ ਸਾਲ ਮੇਰੇ ਵੀਰ ਕੇਸਾਧਾਰੀ ਜੋ ਬੱਚੇ ਖੇਡਦੇ ਹੁੰਦੇ ਆ ਤੇ ਗੁਰੂ ਘਰ ਪ੍ਰਬੰਧਕੀ ਕਮੇਟੀ ਉਹਨਾਂ ਵੱਲੋਂ ਜਿਹੜੇ ਵੱਡੇ ਮਾਣ ਸਤਿਕਾਰ ਹਰ ਸਾਲ ਜੋ ਕੀਤੇ ਜਾ ਰਹੇ ਹੁੰਦੇ ਆ, ਬਹੁਤ ਵੱਡਾ ਧੰਨਵਾਦ ਹੈ। ਸੰਤ ਬਾਬਾ ਸੁਦਾਮਾਨੰਦ ਜੀ ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੇ ਆ। ਇਸ ਨਗਰ ਦੇ ਬਜ਼ੁਰਗ ਵੀ ਹੈ ਔਰ ਹਾਣੀ ਵੀਰ ਵੀ ਹੈ।
ਲਓ ਜੀ, ਸਾਰੀ ਸੰਗਤ ਖੜ ਗਈ ਬਾਬਿਆਂ ਦਾ ਆਸ਼ੀਰਵਾਦ ਲੈਣ ਲਈ।
ਮੇਰੇ ਵੀਰ, ਬਹੁਤ ਲੰਮਾ ਸਮਾਂ ਹੋ ਗਿਆ ਹੈ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜੁੜਿਆ।
ਇਧਰ ਸਾਰੇ
ਮੇਰੇ ਵੀਰ ਛੋਟੇ ਛੋਟੇ ਹੁੰਦੇ ਸ਼ੁਰੂਆਤੀ ਦੌਰਾਂ ਇਹ ਗਰਾਊਂਡਾਂ ਤੋਂ ਕੀਤੀਆਂ।
ਦਰਸ਼ਕ ਵੀਰ ਪਹੁੰਚੇ ਹੋਏ ਆ ਹਨਾ, ਤੇ ਅੱਜ ਦੇ ਮੈਚ ਦੇ ਸ਼ੁਰੂਆਤ ਹੋ ਗਈ ਬਾਈ, ਕਬੱਡੀ ਕੱਪ ਦੀ ਸ਼ੁਰੂਆਤ ਹੋ ਗਈ।
ਬਹੁਤ ਸਤਿਕਾਰ ਮਿਲਦਾ ਇਹਨਾਂ ਪਿੰਡਾਂ ਤੋਂ। ਇੱਕ ਹੁਣ ਯਾਦਗਾਰੀ ਜਿਹੜੀ ਉਹ ਫੋਟੋ ਹੋਵੇਗੀ ਇਹਨਾਂ ਖਿਡਾਰੀਆਂ ਦੇ ਨਾਲ। ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਮੈਂ ਵੀ ਇਹਨਾਂ ਬੱਚਿਆਂ ਨੂੰ ਬੇਨਤੀ ਹੈ, ਉਨੱਤੀਵੇਂ ਸ਼ਾਨਦਾਰ ਖੇਡ ਮੇਲੇ ਦੀ ਜਿਹੜੀ ਫੋਟੋ ਜਿਹੜੀ ਖਿੱਚੀ ਜਾਵੇਗੀ ਔਰ ਆਪਾਂ ਪਿਆਰ ਦੇ ਨਾਲ ਇਹ ਫੋਟੋ ਨੂੰ ਜਿਹੜਾ ਉਹ ਕਰਵਾਉਣਾ ਹੈ। ਇਹ ਜਿਵੇਂ ਕਹਿੰਦੇ ਹੁੰਦੇ ਵੀ ਮੇਰੇ ਵੀਰੋ, ਬਹੁਤ ਜਿਵੇਂ ਕਹਿੰਦੇ ਹੁੰਦੇ ਵੀ ਵੱਡੀ ਜਿਹੜੀ ਇਹ ਫਰੇਮ ਫੋਟੋਆਂ ਖਿੱਚਣੀਆਂ ਬਹੁਤ ਜ਼ਰੂਰੀ ਹੈ ਔਰ ਵੀ ਵਰਿਆਂ ਦੇ ਮਗਰੋਂ ਲੋਕੀ ਪਾਉਂਦੇ ਨੇ। ਵੀਰੋ, ਉਨੱਤੀਵੇਂ ਸ਼ਾਨਦਾਰ ਇਹ ਵੱਡੇ ਖੇਡ ਮੇਲੇ ਦਾ ਵੱਡਾ ਜਿਹੜਾ ਉਹ ਆਗਾਜ਼ ਹੋਇਆ ਹੈ। ਪੰਤਾਲੀ ਕਿਲੋ ਭਾਰ ਵਰਗ ਦਾ ਸ਼ੋਅ ਮੈਚ ਜਿਹੜਾ ਹੈ ਉਹ ਹੁਣ ਸ਼ੁਰੂ ਹੋਵੇਗਾ ਖੇਡ ਮੈਦਾਨ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪੈਂਤੀ ਕਿਲੋ।
ਪੰਤਾਲੀ ਕਿਲੋ ਭਾਰ ਵਰਗ ਦੇ ਸ਼ੋਅ ਮੈਚ ਦੀ ਜਿਹੜੀ ਮੇਰੇ ਵੀਰੋ ਸ਼ੁਰੂਆਤ ਹੋਣ ਜਾ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਚੈੱਕ ਕਰ ਲਿਓ, ਗਰਾਊਂਡ ਤੋਂ ਬਾਹਰ ਹੀ ਚੈੱਕ ਕੀਤੀ ਜਾਵੇਗੀ, ਇਹ ਜ਼ਰੂਰ ਧਿਆਨ ਦੇਣਾ।
ਲਓ ਜੀ, ਉਨੱਤੀਵਾਂ ਕਬੱਡੀ ਟੂਰਨਾਮੈਂਟ ਪਿੰਡ ਝੋੜ ਰੋਹੀ, ਇੱਥੇ ਕਰਨਗੇ ਮੁੰਡੇ ਬਈ ਨੰਬਰ ਨੋਟ ਇਹ।
ਪੰਤਾਲੀ ਕਿਲੋ ਭਾਰ ਵਰਗ ਦਾ ਇਹ ਸ਼ੋਅ ਮੈਚ ਮੇਰੇ ਵੀਰੋ ਨਾਲ ਆਪਾਂ ਵਾਇਰ ਕਰਵਾਉਣਾ ਹੈ ਤੇ ਆਪਾਂ ਉਡੀਕ ਕਰਨੀ ਹੈ ਵੀ ਕਦੋਂ ਤਾਈਆਂ ਪਾ ਕੇ ਬੁਲਾਰੇ ਖੋਲਣ ਮੈਚ ਤੇ ਨਾਲ ਦੀ ਨਾਲ ਆਪਾਂ ਗਰਾਊਂਡ ਦੇ ਲਾਗੇ ਭੱਜਣਾ।
ਲਓ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੋਅ ਮੈਚ ਚੱਲ ਚੱਲ ਪਏ। ਆਹ ਦੇਖੋ ਬਈ ਛੋਟੇ ਛੋਟੇ ਬੱਚੇ।
ਔਰ ਇਹ ਚੀਜ਼ਾਂ ਆਪਾਂ ਨੂੰ ਸਿਖਾਉਣ ਦੀ ਲੋੜ ਹੈ ਕਿ ਇਹ ਕੋਚ ਸਾਹਿਬ, ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ।
ਕਿਉਂ
ਔਰ ਮੇਰੇ ਵੀਰੋ ਇਧਰਲੇ ਪਾਸੇ ਇਹ ਪੰਤਾਲੀ ਕਿਲੋ ਦੇ ਜਿਹੜੇ ਸ਼ੋਅ ਮੈਚ ਖੇਡੇ ਜਾ ਰਹੇ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ, ਔਰ ਬਹੁਤ ਵੱਡਾ ਧੰਨਵਾਦ ਆ ਸਾਰੇ ਨਗਰ ਦਾ।
ਲੈ ਓਏ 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 ਓਏ, ਲਾ ਦਾ ਜੱਫਾ ਬਈ ਚੋਪਰ ਨੇ,
ਪੈਂਤੀ ਕਿਲੋ ਭਾਰ ਵਰਗੀਆਂ ਦੋ ਦੋ ਟੀਮਾਂ ਜਿਹੜੀਆਂ ਆ ਗਈਆਂ ਵੀ ਕੁਲਦੀਪ ਨੰਬਰਦਾਰ ਜੀ ਕਿੰਨਾ ਕੁ ਟਾਈਮ ਹੈ। ਔਰ ਬਹੁਤ ਵੱਡਾ ਧੰਨਵਾਦ ਇਧਰਲੇ ਪਾਸੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਸ਼ੋਅ ਮੈਚ ਜਿਹੜੇ ਖੇਡੇ ਜਾ ਰਹੇ ਆ, ਕਿਉਂਕਿ ਟੀਮਾਂ ਖਿਡਾਰੀ ਬਹੁਤ ਹੋ ਗਏ ਹੈ ਔਰ ਟੀਮਾਂ ਵੀ ਕੁਲਦੀਪ ਨੰਬਰਦਾਰ ਨੇ ਡਿਸਾਈਡ।
ਐ ਥੋੜਾ ਓਏ। ਲਓ ਜੀ, ਸੰਤ ਮਹਾਂਪੁਰਸ਼ ਜੀ ਤੇ ਹੋਰ ਸਾਰੇ ਪੰਚਾਇਤ ਦੇ ਮੈਂਬਰ ਤੇ ਜਿਹੜੇ ਦਰਸ਼ਕ ਵੀ ਪਹੁੰਚੇ ਹੋਏ ਹਨ ਤੇ ਇਧਰਲੇ ਪਾਸੇ ਤੇ ਬਾਲ ਉਦਘਾਟਨ ਕਰਨ ਆਉਂਦੇ ਹੈਗੇ। ਤੇ ਬਸ ਇਹ ਤੋਂ ਬਾਅਦ ਚ ਉਦਘਾਟਨ ਤੋਂ ਬਾਅਦ ਤੇ ਵਾਲੀਬਾਲ ਵਾਲੇ ਟੂਰਨਾਮੈਂਟ ਵੀ ਚੱਲ ਪੈਣਗੇ, ਠੀਕ ਆ। ਬਾਈ ਲਾਈਵ ਵਾਲੇ ਵੀ ਪਹੁੰਚੇ ਹੋਏ ਆ ਹੈਂ। ਵਾਲੀਬਾਲ ਦਾ ਵੀ ਉਦਘਾਟਨ ਕਰਨ ਬਾਬਾ ਜੀ ਮਹਾਂਪੁਰਸ਼ ਪਹੁੰਚ ਗਏ ਨੇ ਹਨਾ, ਤੇ ਪਿੰਡ ਝੋਟ ਰੋਹੀ ਦਾ ਇਹਦੇ ਵਿੱਚ। ਤੇ ਅੱਜ ਸਤਾਰਾਂ ਤਰੀਕ ਨੂੰ ਹੀ ਮੈਚ ਆਪਣੇ ਕਬੱਡੀ ਦੇ ਕੱਪ ਟੂਰਨਾਮੈਂਟ ਸਟਾਰਟ ਹੋਏ ਆ ਤੇ ਸਤਾਰਾਂ ਤਰੀਕ ਦੇ ਹੀ ਅੱਜ ਕਹਿੰਦੇ ਵਾਲੀਬਾਲ ਦਾ ਜਿਹੜਾ ਕਿ ਮੈਚ ਅੱਜ ਤੋਂ ਸਟਾਰਟ ਹੋ ਗਏ, ਠੀਕ ਆ। ਲਓ ਜੀ, ਬਾਬਾ ਜੀ ਕਰਨਗੇ ਹੁਣ ਉਦਘਾਟਨ। ਲਓ ਜੀ, ਬਾਬਾ ਜੀ ਨੇ ਕਰਤਾ ਉਦਘਾਟਨ ਤੇ ਸਾਰੀ ਸੰਗਤ ਪਹੁੰਚੀ ਹੋਈ ਆ ਲੈ ਕੇ ਬਾਬਾ ਜੀ ਦਾ ਆਸ਼ੀਰਵਾਦ। ਲਓ ਜੀ, ਕਰਤਾ ਬਾਬਾ ਜੀ ਨੇ ਉਦਘਾਟਨ, ਸ਼ੁਰੂਆਤ ਕਰ ਗਈ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਮੈਚ ਆਉਣਗੇ ਇੱਧਰ ਵਾਲੀਬਾਲ ਦੇ। ਵਾਲੀਬਾਲਾਂ ਦਾ ਵੀ ਸ਼ੋਅ ਮੈਚ ਚੱਲ ਪਿਆ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਤ ਮਹਾਂਪੁਰਸ਼ ਬਾਬਾ ਜੀ ਦੇਖੀ ਜਾਂਦੇ ਆ ਨਾ ਸੰਗਤ। ਕੱਲਾ ਹੀ ਸਵਾ ਲੱਖ ਵਰਗਾ ਬਈ ਮਿੱਤਰੋ, ਆ ਦੇਖੋ
ਕੱਲਾ ਸੈਮੀ ਫਾਈਨਲ ਖੇਡੀ ਜਾਂਦਾ।
ਕੱਲਾ ਸੈਮੀ ਫਾਈਨਲ ਖੇਡੀ ਜਾਂਦਾ ਨਾ। ਤੇ ਆਹ ਦੇਖੋ ਬਈ ਨੰਬਰ ਨੋਟ ਆ ਜਾਵਾਂ।
ਗੱਲਾਂ ਹੁੰਦੀਆਂ ਕਹਿੰਦੇ ਨੰਦੀ ਵਰਗਿਆਂ ਦੀਆਂ ਤੇ ਚੱਲਾਂ ਚੱਲੀਆਂ ਰੇਸ਼ਮ ਵਰਗਿਆਂ ਦੀਆਂ।
ਉਹ ਭੱਜ ਗਿਆ। ਕੱਲਾ ਸੈਮੀ ਫਾਈਨਲ ਖੇਡੀ ਜਾਂਦਾ ਬਾਈ, ਕੱਲਾ ਹੀ ਰੇਡਾਂ ਮਾਰਦਾ ਤੇ ਕੱਲਾ ਹੀ ਜੱਫ ਲਾਉਂਦਾ ਤੇਰਾ ਯਾਰ।
ਸਾਡੇ ਕਹਿੰਦੇ ਵੱਡੇ ਭਰਾ ਉਸਤਾਦ ਤੇ ਪਰ ਉਧਰਲੇ ਪਾਸੇ ਮੁੰਡਾ ਭੱਜੇ ਆਪਣੀ ਟੀਮ ਦੇ ਲਈ ਲੱਖਾਂ ਪਾਉਣ ਦਾ ਵਾਅਦਾ ਕਰ ਗਿਆ ਏ। ਚੱਲ ਸੋਹਣਿਆ ਪਾ ਕਬੱਡੀ ਆਹ ਲੈ ਆਏ ਵੀ ਕੱਲੇ ਨੂੰ ਕੱਲਾ ਨਾ ਹਾਕੀ ਨਾ ਕੋਈ ਬੱਲਾ, ਸਾਡੀ ਖੇਡ ਕਬੱਡੀ ਕੱਲੇ ਨੂੰ ਕੱਲਾ। ਆਓ ਪਰ ਉਧਰਲੇ ਪਾਸੇ ਰੇਡਾਂ ਵੀ ਪਾਉਂਦਾ, ਜੱਫੇ ਵੀ ਲਾਉਂਦਾ। ਜੇ ਝੋੜ ਰੋਈ ਵਾਲੋ ਆ ਮੁੰਡੇ ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀ ਖੁੱਲ ਕੇ ਮਾਰ ਦੋ। ਆਹ ਮੁੰਡਾ ਕਹਿੰਦੇ ਕੱਲਾ ਜੱਫੇ ਲਾਉਂਦਾ ਏ ਤੇ ਕੱਲੀ ਰੇਡਾਂ ਪਾਉਂਦਾ ਏ। ਆਓ ਜੀ ਡੇਰਾ ਰੋਣ ਤੇ ਪੀਰ ਬਾਬਾ ਅਲੀ ਦਾ। ਪਰ ਉਧਰਲੇ ਪਾਸੇ ਮੇਰੇ ਵੀਰੋ ਥਾਂ ਵਾਲੀ ਵਾਲਾ ਮੁੰਡਾ ਕਹਿੰਦੇ ਅੱਗੇ ਵੱਲ ਵਾਧਾ ਜਾ ਰਿਹਾ ਏ।
ਇਹਦਾ ਹੁਣ ਵੀਡੀਓ ਵਾਲਾ
ਤਿੰਨ ਤਿੰਨਾਂ ਦੇ ਵਿੱਚੋਂ ਇੱਕ ਨੇ ਕੀਤੀ ਟਰਾਈ, ਆਓ ਮਿਹਣੋ ਮਿਹਣੀ ਹੁੰਦੀ ਜਵਾਨੀ, ਪਰ ਉਧਰਲੇ ਪਾਸੇ ਭੱਜਿਆ ਕਹਿੰਦੇ ਖਾਉ ਵਾਲੀ ਵਾਲਾ ਮੁੰਡਾ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲਾ ਗਏ। ਚੱਲ ਸੋਹਣਿਆ ਪਾ ਕਬੱਡੀ ਵੀ ਬਿਨਾਂ ਪਰਖੀਏ ਦਈਏ ਨਾ ਕਿਸੇ ਨੂੰ ਆਪਦਾ ਭਾਈ ਦਾ, ਬੰਦੇ ਕਰਕੇ ਇਕੱਠੇ ਚਾਰ ਕਦੇ ਨਹੀਂ ਮਾੜਾ ਢਾਈ ਘਰ ਹੋਏ ਭੈਣ ਜਵਾਨ ਤੇ ਯਾਰੀ ਗੇਟ ਤੇ ਰੱਖੀ ਦੀ, ਬੰਦਾ ਆਪ ਚੜ ਕੇ ਪੌੜੀ ਪੈਰ ਪਿੱਛੇ ਨੂੰ ਪੁੱਟਣਾ, ਹੁੰਦੇ ਲਿੰਕ ਬਣਾਉਣੇ ਗੱਲ ਚੰਗੀ ਪਰ ਜੁੱਤੀ ਚੱਟਣਾ, ਹੁੰਦੇ ਲਿੰਕ ਬਣਾਉਣੇ ਗੱਲ ਚੰਗੀ ਪਰ ਜੁੱਤੀ ਚੱਟਣਾ।
ਧੌਣ 'ਚ ਬੜਾ ਹੱਥ ਮਾਰਦਾ ਯਾਰ।
ਪਰ ਉਧਰਲੇ ਪਾਸੇ ਆਓ ਕਿਉਂ ਵਾਲੀ ਵਾਲਾ ਮੁੰਡਾ ਕਹਿੰਦੇ ਕੱਲੀ ਕਹਿੰਦੇ ਗੱਡਾ ਟੀਆਂ ਤੇ ਕਰੀ ਹੱਲਾ ਗੋਲਾ ਪਾ ਲੋ, ਮੁੰਡੇ ਨੇ ਕਹਿੰਦੇ ਮੈਚ ਦਾ ਸਵਾਦ ਬੰਨਿਆ ਪਿਆ ਏ।
ਫੜ ਲਿਆ ਬਾਈ ਗੁੱਟ, ਗੁੱਟ ਫੜ ਕੇ ਬਣਾਇਆ।
ਚਲੋ ਸੋਹਣਿਆ ਪਾ ਕਬੱਡੀ। ਆਓ ਜੀ ਡੇਰਾ ਰੋਣ ਤੇ ਪੀਰ ਬਾਬਾ ਅਲੀ ਕਾ, ਇਹ ਮੁੰਡੇ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ ਦੇ ਵਿੱਚ ਆ ਜਾਣਗੇ। ਲੈ ਵੀ ਪੰਜਾਬੀ ਵੀਰੋ, ਥਾਂ ਵਾਲੀ ਵਾਲਾ ਆ ਗਿਆ ਮੁੰਡਾ ਕਹਿੰਦੇ ਰੇਡ ਪਾਉਣ ਦੇ ਲਈ ਤਿੰਨ ਵੀ ਇੱਕ ਦੋ ਤਿੰਨ, ਅਸੀਂ ਤਿੰਨੇ ਆ ਭਰਾ, ਤੈਨੂੰ ਜਿਹੜਾ ਚੰਗਾ ਲੱਗੇ ਤੂੰ ਉਹਦੇ ਟੈਗ ਲੈ। ਪਰ ਉਧਰਲੇ ਪਾਸੇ ਆਓ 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 ਮਿਹਣੋ ਮਿਹਣੀ ਹੁੰਦੀ ਜਵਾਨੀ। ਆਓ ਪਰ ਉਧਰਲੇ ਪਾਸੇ ਆਓ ਕਿਉਂ ਵਾਲੀ ਵਾਲਾ ਬਾਟਾ ਭਰਦਾ ਤੁਰਿਆ ਜਾਂਦਾ ਏ, ਬਾਟਾ ਭਰਦਾ ਤੁਰਿਆ ਜਾਂਦਾ ਏ। ਚੱਲ ਸੋਹਣਿਆ ਪਾ ਕਬੱਡੀ, ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ
ਕਿੰਨੇ ਨੰਬਰ ਤੇ ਜਿੱਤੇ ਸੀਗੇ ਆਪਣੇ ਪਿੰਡ ਵਾਲੇ?
ਆਓ ਮੇਰੇ ਵੀਰੋ ਕਹਿੰਦੇ ਰਾਮੇ ਪਿੰਡ ਦੀ ਧਰਤੀ ਦਾ ਮੁੰਡਾ ਕਹਿੰਦੇ ਅੱਗੇ ਵੱਲ ਵੱਧਦਾ ਜਾ ਰਿਹਾ ਏ। ਦਮਾ ਦਮ ਦਮਾ ਸਾਹਿਬ ਦੇ ਕਹਿੰਦੇ ਲਾਗੇ ਜੇ ਕਰਕੇ ਰਾਮਾ ਪਿੰਡ ਤੇ ਉਧਰਲੇ ਪਾਸੇ ਮੁੰਡਾ ਕਹਿੰਦੇ ਰਾਮੇ ਵਾਲਾ। ਆਓ ਕਿਉਂ ਵਾਲੀਆ, ਆਓ ਕਿਉਂ ਵਾਲੀਆ, ਆਓ ਕਿਉਂ ਵਾਲੀਆ। ਆਓ ਮੁੰਡਾ ਕਹਿੰਦੇ ਝਾਂਜਰਾਂ ਵਾਲਾ ਗਿੱਟਾ ਕਰ ਗਿਆ ਕੈਚ ਤੇ ਕਰ ਗਿਆ ਕਮਾਲ। ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਏ ਵੀ ਬੱਲੀਏ ਬਣਾ ਕੇ ਝਾਂਜਰ ਤੇਰੀ ਉਹ ਨਾਲ ਗਰਾਊਂਡ ਦੇ ਵਿੱਚ ਆ ਜਾਣਗੇ। ਥਾਂ ਵਾਲੀਆ ਮੁੰਡਾ ਕਹਿੰਦੇ ਰੇਡ ਪਾਉਂਦੇ ਲਈ ਅੱਗੇ ਵੱਲ ਵੱਧਦਾ ਯਾਰੇ, ਵਿਚਕਾਰ ਕਹਿੰਦੇ ਸਿੰਘ ਸਰਦਾਰ ਵੀ ਬੰਦ ਬੰਦ ਕਟਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ। ਮੇਰਾ ਪੰਥ ਖਾਲਸਾ ਪੜਿਆ ਏ ਸ਼ਾਮੇ ਤਲਵਾਰਾਂ ਦੇ, ਮੇਰਾ ਪੰਥ ਤਲਵਾਰਾਂ ਦੇ। ਆਓ।
ਜੀ ਡੇਰਾ ਰੋਣ ਤੇ ਪੀਰ ਬਾਬਾ ਅਲੀ ਕਾ। ਲੈ ਵੀ ਐਂਟਰੀ ਕਾਊਂਟਰ ਵਾਲੇ ਵੀਰੋ, ਪੰਤਾਲੀ ਦੇ ਦੂਜੇ ਰਾਉਂਡ ਦੀਆਂ ਟਾਂਗਾਂ ਵੀ ਕੱਢ ਦਿੱਤੀਆਂ ਯਾਰ। ਐਂਟਰੀ ਕਾਊਂਟਰ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਪੰਤਾਲੀ ਕਿਲੋ ਭਾਰ ਦੀਆਂ ਦੂਜੇ ਰਾਉਂਡ ਦੀਆਂ ਟਾਂਗਾਂ ਵੀ ਕੱਢ ਦਿੱਤੀਆਂ ਯਾਰ। ਪਰ ਉਧਰਲੇ ਪਾਸੇ ਆਓ ਖਿਆਉ ਵਾਲੀ ਹੈ, ਆਓ ਖਿਆਉ ਵਾਲੀ ਹੈ, ਆਓ ਖਿਆਉ ਵਾਲੀ ਹੈ।
ਓਏ ਚੱਕ ਲੈ ਓਏ।
ਜੇ ਸਵਾਦ ਆਉਂਦਾ ਇੱਕ ਵਾਰੀ ਤਾੜੀ ਫੁੱਲ ਕੇ ਮਾਰ ਦੋ। ਆਓ ਖਿਆਉ ਵਾਲੀ ਆ, ਮੁੰਡਾ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲਾਉਂਦਾ ਏ। ਆਓ ਗੱਡਾ ਡਈਆਂ ਤੇ ਕਰ ਦਿੱਤਾ, ਗੱਡਾ ਡਈਆਂ ਤੇ ਕਰ ਦਿੱਤਾ। ਆਓ ਮੇਰੇ ਵੀਰੋ, ਗੱਲਾਂ ਬਾਤਾਂ ਟਿਕਾਣੇ ਲਾ ਗਿਆ ਏ ਵੀ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ, ਪਿੰਡ ਝੋੜਾ ਵਿੱਚ ਚੱਲਦਾ ਮੇਲਾ ਖੇਡ ਕਬੱਡੀ ਦਾ। ਵੀ ਪੁੱਤ ਕੁੱਤਾ ਜੱਟਾ ਲਾ ਲਿਆ ਹੈ, ਪਿਓ ਵੀ ਸ਼ਰਾਬੀ ਤੇਰਾ ਤੇ ਤੈਨੂੰ ਔਖਾ ਬੜਾ ਪਾਲਿਆ ਹੈ। ਵੀ ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਤੇ ਉਹੀ ਕੰਮ ਤੂੰ ਖੋਲਦਾ। ਤੇਰੇ ਪਿਓ ਨੇ ਵੇ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੜੇ ਪਾ ਰੋਲਦਾ ਵੀ ਤੇਰੇ ਪਿਓ ਨੇ ਵੇ ਰੋਲਤੀ ਜਵਾਨੀ ਵੇ ਪੁੱਤਾ। ਖੇਡਣ ਦੇ ਲਈ ਟੀਮਾਂ ਨੇੜੇ ਰਹਿਣਗੀਆਂ ਤੇ ਪਰ ਉਧਰਲੇ ਪਾਸੇ ਮੇਰੇ ਵੀਰੋ ਆਓ ਖਿਆਉ ਵਾਲੀ ਹੈ, ਪਰ ਉਧਰਲੇ ਪਾਸੇ ਰਾਮੇ ਵਾਲਾ ਮੁੰਡਾ ਕਹਿੰਦੇ ਗੁੱਟ ਫੜ ਕੇ ਕੈਂਚੀ ਮਾਰ ਗਏ ਵੀ ਗੁੱਟ ਤੋਂ ਫੜ ਕੇ ਕੈਂਚੀ ਮਾਰੇ, ਪ੍ਰੇਮ ਝਨੇਰਾਂ ਦਾ, ਖੇਡ ਕਬੱਡੀ ਦਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਪਰ ਉਧਰਲੇ ਪਾਸੇ ਮੇਰੇ ਵੀਰੋ ਰਾਮੇ ਪਿੰਡ ਦੀ ਧਰਤੀ ਦਾ ਮੁੰਡਾ ਕਹਿੰਦੇ ਅੱਗੇ ਵੱਲ ਵੱਧਦਾ ਜਾ ਰਿਹਾ ਏ। ਉਧਰਲੇ ਪਾਸੇ ਖਿਆਉ ਵਾਲੀ ਕੱਲਾ ਹੈ, ਪਰ ਉਧਰਲੇ ਪਾਸੇ ਗੱਲਾਂ ਬਾਤਾਂ ਟਿਕਾਣੇ ਮਿਹਣੋ ਮਿਹਣੀ ਹੁੰਦੀ ਜਵਾਨੀ। ਆਓ ਮੇਰੇ ਵੀਰੋ, ਮੁੰਡਾ ਕਹਿੰਦੇ ਰੇਡਰ ਭੱਜੂ ਜਾਂ ਜੱਫਾ ਲੱਗੂ ਗੱਲਾਂ।
Weight ਛਪੰਜਾ ਕਿਲੋ।
ਹਾਂਜੀ, ਛਪੰਜਾ ਕਿਲੋ ਵਾਲੀਆਂ ਟੀਮਾਂ ਨੂੰ ਬੇਨਤੀ ਕਰਦੇ ਆਂ ਵੀ ਟਾਈਆਂ ਨਿਕਲ ਜਾ ਰਹੀਆਂ, ਜਿਸ ਕਿਸੇ ਨੇ ਵੀ ਗਿਲਾ ਸ਼ਿਕਵਾ ਹੋਵੇ ਉਹ ਟਾਈ ਆ ਕੇ ਦੇਖ ਸਕਦਾ ਏ। ਮੈਚ ਹੋ ਗਿਆ ਸਮਾਪਤ।
ਮੈਚ ਹੋ ਗਿਆ ਬਾਈ ਸਮਾਪਤ।
ਵੱਡੇ ਵੀਰ ਖਾਣ ਦੀ ਟੀਮ ਜਿੱਤ ਗਈ ਹੈ।